ਸਵੇਰੇ ਜਿਹੜਾ ਸੀਗਾ ਇੱਕ ਸ਼ੱਕੀ ਵਿਅਕਤੀ ਸੀਗਾ ਜਿਹੜਾ ਉਹ ਆ- ਅੱਤਵਾਦੀ ਦੱਸਿਆ ਗਿਆ ਆ, ਉਹ ਬਲਾਸਟ ਹੋਇਆ, ਉਹ 'ਚ ਉਹਦੀ ਮੌਤ ਹੋ ਗਈ ਹੈ।
ਬਲਾਸਟ ਹੋਇਆ, ਬੰਦੇ ਦੀ ਡੈਥ ਵੀ ਹੋਈ ਹੈ।
ਕੀ ਕਹਿਣਾ ਚਾਹੁੰਦੇ?
ਅੱਜ ਸਵੇਰੇ ਅ, ਬੱਲ ਕਲਾਂ ਇੱਕ ਪੁਲਿਸ ਚੌਕੀ ਆ, ਉਹਦੇ ਨੇੜੇ ਨੌਸ਼ਹਿਰਾ ਪਿੰਡ ਆ, ਉੱਥੇ ਇੱਕ ਬੰਦਾ ਜਿਹੜਾ ਜਿੱਦਾਂ ਪੁਲਿਸ ਨੂੰ ਲੱਗਦਾ, ਮੇਰੀ ਅਫਸਰਾਂ ਨਾਲ ਗੱਲ ਹੋਈ ਆ ਕਿ ਉਹ ਮਤਲਬ ਸ਼ੱਕੀ ਅੱਤਵਾਦੀ ਸੀਗਾ।
ਥੱਲੇ ਕਰ ਲਾ ਯਾਰ ਤੂੰ।
ਉਹ ਵੈਪਨ ਜਿਹੜਾ ਕਿਤੋਂ ਬੰਬ ਜਿਹੜਾ ਪੁੱਟਣ ਗਿਆ, ਉੱਥੇ ਬਲਾਸਟ ਹੋ ਗਿਆ ਤੇ ਉਹ ਉਹ ਸਾਰਾ ਬੰਦਾ ਦੀ ਡੈਥ ਹੋ ਗਈ। ਉਹਦੇ ਹੱਡ ਪੈਰ ਸਾਰੇ, ਮੂੰਹ ਵਗੈਰਾ, ਲੱਤਾਂ ਵਗੈਰਾ ਉੱਡ ਗਈਆਂ ਸਾਰੀਆਂ। ਸੋ ਕੈਲਕੂਲੇਟ ਤੇ ਇਹ ਕੀਤਾ ਜਾ ਰਿਹਾ ਕਿ ਉਹ ਸ਼ੱਕੀ ਟੈਰਰਿਸਟ ਸੀਗਾ। ਕੋਈ ਵੀ ਹੋਵੇ, ਅਸੀਂ ਇਸ ਗੱਲ ਤੋਂ ਚੁਕੰਨੇ ਆ, ਇਸ ਗੱਲ ਤੋਂ ਪੂਰਾ ਨਿਗਾਹ ਰੱਖੀ ਆ ਹਾਲਾਤਾਂ ਦੇ ਉੱਤੇ। ਕਿਸੇ ਵੀ ਬੰਦੇ ਨੂੰ, ਕੋਈ ਵੀ ਪਾਕਿਸਤਾਨ ਤੋਂ ਟ੍ਰੇਨਡ ਬੰਦਾ ਕੋਈ ਇੱਥੇ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਕੋਈ ਬੰਬ ਧਮਾਕੇ ਕਰਨ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਕਿਸੇ ਨੂੰ ਇਹ ਇਜਾਜ਼ਤ ਨਹੀਂ ਦਿੱਤੀ।
ਮਤਲਬ ਲੱਗਦਾ ਕਿ ਵੱਡਾ ਹਾਦਸਾ ਟਲ ਗਿਆ, ਜੇ ਇਹੀ ਕਿਤੇ ਸ਼ਹਿਰੀ ਤੇ ਆ ਕੇ ਚੱਲ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ।
ਨਹੀਂ ਨਹੀਂ, ਉਹ ਤਾਂ ਹੋ ਸਕਦਾ ਸੀਗਾ ਵੱਡਾ ਹਾਦਸਾ ਜਾਂ ਟਲ ਗਿਆ, ਤੁਹਾਡੀ ਗੱਲ ਸਹੀ ਆ, ਇਦਾਂ ਹੋਣਾ ਨਹੀਂ ਚਾਹੀਦਾ, ਪਰ ਟਲ ਗਿਆ, ਮਹਾਰਾਜ ਨੇ ਕਿਰਪਾ ਕੀਤੀ ਹੈ। ਮੇਰਾ ਖਿਆਲ ਹੈ ਕਿ ਅਹ, ਮਤਲਬ ਅਸੀਂ ਮਤਲਬ ਇਸ ਕੋਸ਼ਿਸ਼ ਦੇ ਵਿੱਚ ਆ, ਪੂਰਾ ਸਕੰਜਾ ਕੱਸਿਆ ਪਿਆ ਕਿ ਕੋਈ ਵੀ ਬੰਦਾ ਜਿਹੜਾ ਮਤਲਬ ਜਿਹੜਾ ਇੱਥੇ ਮੈਨੂੰ ਲੱਗਦਾ ਜਿੱਦਾਂ ਦੱਸਿਆ ਗਿਆ ਕਿ ਕਾਲੇ ਪੰਨ ਉਹਨਾਂ ਨੇ ਪੁੱਟਣ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਕੋਈ ਵੇਖ ਨਾ ਲਏ ਚਾਰ ਚੁਫੇਰੇ ਦੇ ਨਾਲ ਹੀ ਉਹਦਾ ਕੰਮ ਹੋ ਗਿਆ। ਸੋ ਅੰਡਰ ਪ੍ਰੈਸ਼ਰ ਦੇ ਵਿੱਚ ਨੇ ਜਿਹੜੇ ਗੈਂਗ ਗੈਂਗਸਟਰ ਤੇ ਜਿਹੜੇ ਟੈਰਰਿਸਟ ਨੇ, ਉਹਨਾਂ ਨੂੰ ਮਤਲਬ ਜਿਹੜਾ ਪ੍ਰੈਸ਼ਰ ਦੇ ਵਿੱਚ ਹਰ ਪਾਸੇ ਦਬਾਅ ਦੇ ਵਿੱਚ ਰੱਖਿਆ, ਇਸ ਕਰਕੇ ਕਿ ਉਹ ਕੋਈ ਕਾਰਵਾਈ ਨਾ ਕਰ ਸਕਣ।
ਲੋਕਾਂ ਦੀ ਕੀ ਅਪੀਲ ਕਰਿਆ ਕਰੋ?
ਪਰ ਮਜੀਠੀਆ ਸਾਹਿਬ ਪਹੁੰਚ ਗਏ ਨੇ ਉੱਥੇ, ਵੱਡੇ ਸਵਾਲ ਖੜੇ ਕਰਨ ਡਏ ਨੇ ਪ੍ਰਸ਼ਾਸਨ ਤੇ।
ਮਜੀਠੀਆ ਸਾਹਿਬ ਕਿੱਥੇ ਪਹੁੰਚ ਗਏ?
ਘਟਨਾ ਸਥਲ ਤੇ ਪਹੁੰਚੇ।
ਉੱਥੇ ਮੌਕੇ ਤੇ ਪਹੁੰਚ ਗਏ ਨੇ ਘਟਨਾ ਸਥਲ ਤੇ।
ਉਹਨਾਂ ਦਾ ਤਾਂ ਕੰਮ ਹੀ ਇਹ ਆ, ਛੱਡੋ ਮਜੀਠੀਏ ਦਾ, ਹੋਰ ਕੋਈ ਕੰਮ ਥੋੜਾ ਹੈਗਾ। ਨਾ ਉਹਨੂੰ ਕੋਈ ਜੋਬ ਹੈ ਕੋਈ, ਨਾ ਕੋਈ ਗੱਲ ਨਾ ਬਾਤ, ਵਿਹਲਾ ਖਾਓ। ਉਹ ਤੇ ਜਾਂਦਾ ਉੱਥੇ ਜਾ ਕੇ ਹੋਰ ਹੀ ਨਵੀਆਂ ਗੱਲਾਂ, ਨਵੀਆਂ ਸਟੋਰੀਆਂ ਜਿਹੜੀਆਂ ਉਹ ਕਰਦਾ ਪੈਂਦਾ।
ਤੁਹਾਡੇ ਖਿਲਾਫ ਵੀ ਬੋਲ ਤੁਹਾਡੇ ਖਿਲਾਫ ਹੀ ਬੋਲੇ ਸੀ।
ਉਹ ਬੋਲਣ ਨੂੰ ਉਹ ਵਿਚਾਰਾ ਦੇਖੋ ਮੈਂਟਲੀ ਅਪਸੈਟ ਹੋ ਗਿਆ, ਉਹ ਦਿਮਾਗੀ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਇਹ ਜਿਹੜੇ ਮਜੀਠੀਏ ਹੋਣੀ ਆ, ਇਹ ਕੀ ਕਹੀਏ, ਕਹਿਣਾ ਨਹੀਂ ਚਾਹੀਦਾ ਤਾਂ ਇਹ ਰਿਸ਼ਤੇਦਾਰੀ ਦੇ ਵਿੱਚ ਲੀਡਰ ਬਣੇ। ਇਹਨਾਂ ਦੇ ਰਿਸ਼ਤੇਦਾਰ ਪੰਜਾਬ ਦੇ ਵਿੱਚ ਲੀਡਰੀ ਕਰਦੇ ਸੀਗੇ, ਉਦੋਂ ਇਹਨਾਂ ਦੀ ਰਿਸ਼ਤੇਦਾਰੀ ਬਣ ਗਈ। ਇਹ ਤਾਂ ਜਿੱਦਾਂ ਦਾਜ ਚ ਨਹੀਂ ਚੀਜ਼ਾਂ ਮਿਲਦੀਆਂ, ਉਦਾਂ ਮਿਲੇ ਆ। ਜੇ ਕਿਤੇ ਸਾਡੇ ਵਾਂਗੂ ਮਿਹਨਤ ਕਰਕੇ ਚਾਲੀ ਸਾਲ ਲਾ ਕੇ ਜ਼ਿੰਦਗੀ ਦੇ ਐਮਐਲਏ ਬਣਦੇ, ਫਿਰ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਹੈ। ਇਹ ਹੁਣ ਕੀ ਹੈ, ਹੁਣ ਅਕਾਲੀ ਦਲ ਚ ਵੀ ਨਹੀਂ ਨਾ ਕੋਈ ਉਹਨਾਂ ਨੂੰ ਪੁੱਛਦਾ, ਨਾ ਉਹਨਾਂ ਦੀ ਕੋਈ ਬਣਦੀ। ਹੁਣ ਤਾਂ ਬਸ ਇੱਕੋ ਕੰਮ ਹੈ, ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਜਿੱਥੇ ਕੋਈ ਗੱਲ ਹੋ ਜਾਂਦੀ ਆ ਉੱਥੇ ਛੇਤੀ ਨਾਲ ਚੱਲ ਜਾਂਦੇ ਆ। ਉਹ ਕੋਈ ਪੋਜ਼ਿਟਿਵ ਗੱਲ ਨਹੀਂ ਕਰਦੇ, ਹਰ ਥਾਂ ਤੇ ਜਾ ਕੇ ਪੋਲੀਟੀਕਲ ਗੱਲ ਕਰਨ ਪੈਂਦੇ ਆ। ਨਾ ਉਹਨਾਂ ਨੂੰ ਇਹ ਪਤਾ ਕਿ ਇਹ ਜਿਹੜੀ ਚੀਜ਼ ਆ ਪਿਛਲੇ ਚਾਲੀ ਪੰਜਾਹ ਸਾਲ ਤੋਂ ਲਗਾਤਾਰ ਹੋ ਰਹੀ ਹੈ।
ਸਾਡਾ ਗੁਆਂਢੀ ਮੁਲਕ ਪਾਕਿਸਤਾਨ ਹੈ, ਇੱਥੇ ਲਗਾਤਾਰ ਪਾਕਿਸਤਾਨ ਜਿਹੜਾ ਗੜਬੜ ਜਿਹੜਾ ਕਰਾ ਰਿਹਾ, ਸਮਝਦੇ ਕਿ ਗੱਲ?
ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰਦਾ ਲੱਗਦਾ।
ਬਿਲਕੁਲ, ਉਹ ਕੋਸ਼ਿਸ਼ ਕਰਦੇ ਆ ਕਿ ਪੰਜਾਬ ਦੇ ਵਿੱਚ ਇਦਾਂ ਹੀ ਮਤਲਬ ਜਿਹੜਾ ਰਵੇ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਪੂਰੀ ਮਤਲਬ ਇਸ ਵੇਲੇ ਉਹ ਮਤਲਬ ਧਿਆਨ ਰੱਖਦੀ ਆ ਤੇ ਪੂਰੀ ਸਾਡੀ ਪੁਲਿਸ ਜਿਹੜੀ ਐਕਟਿਵ ਆ। ਕੋਈ ਕੋਈ ਗੱਲ ਨਹੀਂ, ਇਹ ਛੋਟੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਇਹ ਆਪਾਂ ਮਤਲਬ ਇਹਨਾਂ ਨੂੰ ਠੀਕ ਹੋ ਜਾਊਗਾ, ਕਿਉਂਕਿ ਜਦੋਂ ਖਰਾਬ ਕਰਦੇ ਹੋ ਉਦੋਂ ਲੱਗਦੇ ਪੱਚੀ ਤੀਹ ਸਾਲ, ਇਹ ਪੱਚੀ ਤੀਹ ਸਾਲ ਖਰਾਬ ਕਰਕੇ ਚਲੇ ਗਏ। ਹੁਣ ਇਹ ਆਉਂਦੇ ਆ ਮੀਡੀਆ ਦੇ ਅਗਾੜੀ, ਉਹ ਮਤਲਬ ਆਪਣੀਆਂ ਬਾਈਟਾਂ ਦੇਣ ਲੱਗ ਪੈਂਦੇ ਜੀ ਸਰਕਾਰ ਫੇਲ ਹੋ ਗਈ ਜੀ, ਫਲਾਣਾ ਹੋ ਗਿਆ ਜੀ, ਢੀਂਗੜਾ ਹੋ ਗਿਆ। ਇਹਨਾਂ ਨੂੰ ਬੰਦਾ ਪੁੱਛੇ ਕਿ ਪਿਛਲੇ ਚਾਲੀ ਸਾਲਾਂ ਤੋਂ ਪੰਜਾਬ 'ਚ ਕੀ ਹੋ ਰਿਹਾ? ਤੁਹਾਡੀਆਂ ਸਰਕਾਰਾਂ ਸੀਗੀਆਂ, ਦੋ ਦੋ ਵਾਰ ਅਕਾਲੀਆਂ ਕਾਂਗਰਸੀਆਂ ਦੀਆਂ ਸਰਕਾਰਾਂ ਰਹੀਆਂ, ਕੀ ਹੋ ਰਿਹਾ ਪੰਜਾਬ ਦੇ ਵਿੱਚ? ਅਸੀਂ ਤੇ ਜੇ ਆਏ ਹੀ ਹਾਂ, ਤਿੰਨ ਸਾਲ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਇਆਂ ਨੂੰ। ਤੇ ਜਿਹੜੀ ਇਹ ਗੱਲ ਕਰਦੇ ਆ, ਮੇਰੀ ਇਹਨਾਂ ਨੂੰ ਬੇਨਤੀ ਹੈ, ਸਰ ਜਾਓ, ਕੋਈ ਗੱਲ ਨਹੀਂ, ਜਾਓ ਕਿਸੇ ਨਾਲ ਦੁੱਖ ਸਾਂਝਾ ਕਰਕੇ ਆਓ, ਅਸੀਂ ਵੀ ਜਾਂਦੇ ਹਾਂ, ਪਰ ਤੁਸੀਂ ਸਿਆਸਤ ਕਿਉਂ ਕਰਦੇ ਹੋ ਯਾਰ? ਹਰ ਥਾਂ ਤੇ ਸਿਆਸਤ ਹੀ ਕਰੀ ਜਾਂਦੇ ਹੋ, ਫਿਰ ਤੁਸੀਂ ਆਪ ਸਿਆਸਤ ਕਰ ਰਹੇ ਹੋ, ਤੁਹਾਨੂੰ ਤੇ ਵੈਸੇ ਅਖਲਾਕੀ ਹੱਕ ਕੋਈ ਨਹੀਂ। ਤੁਹਾਡੇ ਤੇ ਕਿਹੜੇ ਕਿਹੜੇ ਵੱਡੇ ਦੋਸ਼ ਲੱਗੇ ਆ, ਤੁਸੀਂ ਜੇਲ੍ਹਾਂ ਕੱਟ ਕੇ ਆਏ ਹੋ, ਸੁਪਰੀਮ ਕੋਰਟਾਂ 'ਚ ਤੁਹਾਡੇ ਕੇਸ ਆ, ਹਾਈ ਕੋਰਟਾਂ 'ਚ ਕੇਸ ਆ, ਤੁਸੀਂ ਐ ਮੀਡੀਆ ਦੇ ਅਗਾੜੀ ਬਹਿ ਜਾਂਦੇ, ਬੜੇ ਸਾਧ ਹੁੰਦੇ ਹੋ ਤੁਸੀਂ, ਸਾਰਾ ਪੰਜਾਬ ਸਾਰੀ ਦੁਨੀਆ ਤੁਹਾਨੂੰ ਜਾਣਦੀ ਆ। ਥੋੜੀ ਬਹੁਤੀ ਸਾਨੂੰ ਮਤਲਬ ਆਪਣੇ ਆਪ ਤੇ ਸ਼ਰਮ ਵੀ ਆਉਣੀ ਚਾਹੀਦੀ ਆ, ਆਪਾਂ ਗੱਲ ਸੋਚ ਸਮਝ ਕੇ ਕਰਿਆ ਕਰੀਏ।
ਘਟਨਾ ਤੋਂ ਬਾਅਦ
ਸਮਝਦੇ ਕਿ ਨਹੀਂ ਗੱਲ? ਮੈਂ ਸਮਝਦਾ ਤੁਸੀਂ ਜਾਓ ਜਿੱਥੇ ਮਰਜ਼ੀ ਲੀਡਰੀ ਕਰੋ, ਪਰ ਤੁਸੀਂ ਆਹ ਜਿਹੜਾ ਕੰਮ ਕਰਦੇ ਹੋ ਨਾ ਸਿਆਸਤ ਵਾਲਾ, ਇਹ ਯਾਰ ਨਾ ਕਰੋ।
प्रॉपर्टी बेचने और खरीदने के लिए संपर्क करें फेयर डील प्रॉपर्टीज।